ਨਿਹਾਲ ਹੋ ਜਾਵੇ। ਆ ਸ਼ਕਤੀ ਮਾਤਾ ਸਾਹਿਬ ਦੇਵਾ ਜੀਆਂ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਸਿੱਖ ਨੌਜਵਾਨ ਹਰਜਿੰਦਰ ਸਿੰਘ ਨੇ ਪੰਜ ਤਖਤਾਂ ਦੀ 82 ਦਿਨਾਂ ਵਿੱਚ ਲੰਬੀ ਸਾਈਕਲ ਯਾਤਰਾ ਪੂਰੀ ਕਰਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਮੱਥਾ ਟੇਕਿਆ। ਹਰਜਿੰਦਰ ਸਿੰਘ ਨੇ ਹਰ ਰੋਜ਼ 120 ਤੋਂ 135 ਕਿਲੋਮੀਟਰ ਤੱਕ ਦਾ ਸਫ਼ਰ ਸਾਈਕਲ ਤੇ ਤੈਅ ਕੀਤਾ। ਉਸਨੇ ਦੱਸਿਆ ਕਿ ਉਹ ਦਮਦਮਾ ਸਾਹਿਬ, ਹਜ਼ੂਰ ਸਾਹਿਬ, ਪਟਨਾ ਸਾਹਿਬ, ਨਾਨਕ ਮਤਾ ਅਤੇ ਅਨੰਦਪੁਰ ਸਾਹਿਬ ਦੇ ਰਾਹੀਂ ਹੁੰਦਾ ਹੋਇਆ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੈ। ਉਹਨਾਂ ਨੇ ਕਿਹਾ ਕਿ ਵਾਹਿਗੁਰੂ ਦੀ ਕਿਰਪਾ ਨਾਲ ਹਰ ਰੁਕਾਵਟ ਆਪੇ ਹੀ ਦੂਰ ਹੁੰਦੀ ਗਈ ਅਤੇ ਸੰਗਤਾਂ ਨੇ ਹਰ ਥਾਂ ਤੇ ਉਹਨਾਂ ਦਾ ਸਤਿਕਾਰ ਤੇ ਸਹਾਇਤਾ ਕੀਤੀ।
ਵਾਹਿਗੁਰੂ ਜੀ, ਮੇਰਾ ਨਾਮ ਹਰਜਿੰਦਰ ਸਿੰਘ, ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਪੰਜ ਤਖਤਾਂ ਦੀ ਯਾਤਰਾ ਤੇ ਚੱਲੇ ਸੀਗੇ ਵਾਹਿਗੁਰੂ। ਸੋ ਸਭ ਤੋਂ ਪਹਿਲਾਂ ਆਪਾਂ ਦਮਦਮਾ ਸਾਹਿਬ ਗਏ ਸੀਗੇ ਤਖਤ ਸ਼੍ਰੀ, ਫਿਰ ਤਖਤ ਸ਼੍ਰੀ ਹਜੂਰ ਸਾਹਿਬ, ਫਿਰ ਤਖਤ ਸ਼੍ਰੀ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਫਿਰ ਵਾਹਿਗੁਰੂ ਜੀ ਆਪਾਂ ਨਾਨਕ ਮਾਤਾ, ਰਿਸ਼ੀਕੇਸ਼, ਪੌਂਟਾ ਸਾਹਿਬ, ਉਸ ਤੋਂ ਬਾਅਦ ਵਾਹਿਗੁਰੂ ਆਪਾਂ ਸੁਹਾਣਾ ਸਾਹਿਬ, ਧਮਤਾਨ ਸਾਹਿਬ, ਪਟਿਆਲੇ ਦੁੱਖ ਨਿਵਾਰਨ ਸਾਹਿਬ, ਫਿਰ ਸਰਹੰਦ, ਸਰਹੰਦ ਤੋਂ ਵਾਹਿਗੁਰੂ ਆਪਾਂ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਹੋ ਕੇ ਫਿਰ ਵਾਹਿਗੁਰੂ ਜੀ ਆਪਾਂ ਇੱਧਰ ਬਾਬਾ ਬਕਾਲਾ ਤੋਂ ਇੱਧਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹਾਂ ਵਾਹਿਗੁਰੂ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਕਿਰਪਾ ਕੀਤੀ। ਆਪਾਂ ਮਨ ਦੀ ਇੱਛਾ ਸੀ ਕਿ ਵਾਹਿਗੁਰੂ ਯਾਤਰਾ ਕਰੀਏ ਕਦੇ, ਮਹਾਰਾਜ ਨੇ ਕਿਰਪਾ ਕੀਤੀ, ਆਪਣੀ ਇੱਛਾ ਪੂਰੀ ਕਰਤੀ। ਬਹੁਤ ਯਾਤਰਾ ਕਰਦੇ ਸਮੇਂ ਰਸਤੇ ਦੇ ਵਿੱਚ ਆਪਾਂ ਕਈ ਗੁਰੂ ਘਰਾਂ ਦੇ ਵਿੱਚ ਰੁਕੇ, ਮੰਦਰਾਂ ਦੇ ਵਿੱਚ ਵੀ ਰੁਕੇ, ਢਾਬਿਆਂ 'ਤੇ, ਪੈਟਰੋਲ ਪੰਪ 'ਤੇ ਲੋਕਾਂ ਨੇ ਬਹੁਤ ਮਾਣ ਸਤਿਕਾਰ ਕੀਤਾ। ਅਤੇ ਵਾਹਿਗੁਰੂ ਹੁਣ ਤੁਸੀਂ ਵੀ ਇੱਥੇ ਪਹੁੰਚੇ ਹੋ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਿੰਨੀ ਤਰੀਕ ਨੂੰ ਯਾਤਰਾ ਸ਼ੁਰੂ ਕੀਤੀ?
ਅਤੇ ਵਾਹਿਗੁਰੂ ਜੀ ਆਪਾਂ 6 ਅਗਸਤ ਨੂੰ ਯਾਤਰਾ ਸ਼ੁਰੂ ਕੀਤੀ ਸੀ ਵਾਹਿਗੁਰੂ, ਅਤੇ ਅੱਜ ਆਪਾਂ ਨੂੰ ਕੁੱਲ 82 ਦਿਨ ਹੋ ਗਏ ਆ ਵਾਹਿਗੁਰੂ ਜੀ।
ਜੀ।
ਅੱਜ ਸਮਾਪਤੀ?
ਅੱਜ ਵਾਹਿਗੁਰੂ ਜੀ ਇੱਥੋਂ ਹੁਣ ਆਪਾਂ 2 ਦਿਨ ਇੱਥੇ ਪੜਾਅ ਕਰਾਂਗੇ ਵਾਹਿਗੁਰੂ, ਅਤੇ ਫਿਰ ਇੱਥੋਂ ਆਪਾਂ ਸ਼੍ਰੀ ਮੁਕਤਸਰ ਸਾਹਿਬ ਜਾ ਕੇ ਹੀ ਸਮਾਪਤੀ ਹੋਊਗੀ ਯਾਤਰਾ ਦੀ।
ਰਸਤੇ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮੁਸ਼ਕਲਾਂ ਵਾਹਿਗੁਰੂ ਜੀ ਉਹ ਜੋ ਚਲੋ ਰਸਤੇ ਦੇ ਵਿੱਚ ਕਿਤੇ ਟਾਇਰ ਫਟ ਜਾਣਾ ਹੈ ਨਾ, ਜਾਂ ਕਿਤੇ ਪੈਂਚਰ ਹੋ ਜਾਣਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਸਾਈਕਲ ਪੈਂਚਰ ਹੋ ਗਿਆ, ਕੋਈ ਨੇੜੇ ਦੁਕਾਨ ਨਹੀਂ ਹੁੰਦੀ ਸੀ। ਇੱਕ ਦੋ ਵਾਰ ਹੋਇਆ ਵੀ 15-15 ਕਿਲੋਮੀਟਰ ਦੂਰ ਸੀਗਾ, ਫਿਰ ਮਹਾਰਾਜ ਦੀ ਕਿਰਪਾ ਨਾਲ ਆਪਾਂ ਪੈਦਲ ਹੀ ਚੱਲ ਕੇ ਜਾਈਦਾ ਸੀ।
ਪਰ
ਕਿਸੇ ਨੇ ਤੁਹਾਡੀ ਮਦਦ ਵੀ ਕੀਤੀ ਰਸਤੇ ਵਿੱਚ, ਜਿਵੇਂ ਤੁਸੀਂ ਜਾ ਰਹੇ ਹੁੰਦੇ ਸਾਈਕਲ ਤੇ?
ਰਸਤੇ 'ਚ ਵਾਹਿਗੁਰੂ ਹਾਂਜੀ, ਬਹੁਤ ਸੰਗਤਾਂ ਨੇ ਬਹੁਤ ਸਾਥ ਦਿੱਤਾ। ਕਈ ਵਾਰ ਇਸ ਰਸਤੇ 'ਚ ਇਸ ਤਰ੍ਹਾਂ ਵੀ ਹੋਇਆ ਜਿਵੇਂ ਵੀ ਹੈ ਨਾ ਮਾਇਆ ਦਾ ਪਹਿਰਾ ਢਿੱਲਾ ਹੋ ਜਾਣਾ, ਤਾਂ ਮੈਨੂੰ ਰਸਤੇ 'ਚ, ਪਰ ਮਹਾਰਾਜ ਜਾਨੀ ਜਾਨ ਆ ਜੀ, ਉਹ ਆਪਣੇ ਆਪ ਕਿਰਪਾ ਕਰਦੇ ਆ। ਇੱਕ ਦੋ ਵਾਰ ਮੇਰੇ ਨਾਲ ਹੋਇਆ ਵੀ ਮੇਰੇ ਕੋਲ ਪੈਸੇ ਵਗੈਰਾ ਖਤਮ ਹੋਣ ਵਾਲੇ ਸੀ, ਤਾਂ ਪਿੱਛੋਂ ਦੀ ਕੋਈ ਗੱਡੀ ਆਈ। ਹੁਣ ਚਲੋ ਮਹਾਰਾਜ ਭੇਜਣ ਵਾਲੇ, ਕਰਨ ਕਰਾਉਣ ਵਾਲੇ ਆਪ ਆ। ਅਤੇ ਉਹ ਗੱਡੀ ਆਈ, ਗੱਡੀ ਆ ਕੇ ਮੇਰੇ ਕੋਲ ਰੁਕਦੇ ਆ। ਉਹ ਸਿੰਘਾਂ ਨੇ ਫਤਿਹ ਬੁਲਾਈ, ਦਰਸ਼ਨ ਪੁੱਛਿਆ ਹੈ ਨਾ ਵੀ ਕਿੱਧਰ ਜਾ ਰਹੇ ਹੋ ਬਾਬਾ ਜੀ। ਅਸੀਂ ਦੱਸਿਆ ਜਦੋਂ, ਫਿਰ ਉਹਨਾਂ ਨੇ ਸਾਨੂੰ ਕੁਛ ਮਾਇਆ ਦੀ ਹੈ ਨਾ ਮਦਦ ਕਰ ਦੇਣੀ ਕਿਸੇ ਨੇ, ਕਿਸੇ ਨੇ ਕੁਛ ਸਾਨੂੰ ਰਸਤੇ 'ਚ ਖਾਣ ਪੀਣ ਵਾਸਤੇ ਕੁਛ ਦੇ ਦੇਣਾ। ਬਹੁਤ ਸਤਿਕਾਰ ਕੀਤਾ ਜੀ ਸੰਗਤਾਂ ਨੇ ਵਾਹਿਗੁਰੂ।
ਰਸਤੇ ਦੇ ਵਿੱਚ ਜੰਗਲ ਵਗੈਰਾ ਵੀ ਆਏ ਹੋਣਗੇ, ਪਹਾੜੀ ਏਰੀਆ ਵੀ ਆਇਆ ਹੋਵੇਗਾ, ਕੋਈ ਇਸ ਤਰ੍ਹਾਂ ਕਿਤੇ ਮਨ ਦੇ ਵਿੱਚ ਕੋਈ ਭੈ ਤਾਂ ਨਹੀਂ, ਕਿਸੇ ਨੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ?
ਨਹੀਂ ਵਾਹਿਗੁਰੂ, ਸ਼ਰਾਰਤ ਕਰਨ ਦੀ ਤਾਂ ਨਹੀਂ। ਹਾਂ, ਜਦੋਂ ਜੰਗਲ ਕੋਈ ਲੰਬਾ ਪੈਂਡਾ ਹੁੰਦਾ ਸੀਗਾ, ਜਦੋਂ ਕਈ ਵਾਰ ਹੁੰਦਾ ਸੀਗਾ ਵਾਹਿਗੁਰੂ, ਸ਼ਾਮ ਦਾ ਸਮਾਂ ਹੁੰਦਾ ਸੀ, ਹਨੇਰਾ ਹੁੰਦਾ ਸੀ, ਤਾਂ ਉਦੋਂ ਮਨ ਦੇ ਵਿੱਚ ਹੁੰਦਾ ਸੀ ਵੀ ਹਾਂ ਇੱਥੇ ਕਿਉਂਕਿ ਜੰਗਲੀ ਜਾਨਵਰ ਵਗੈਰਾ ਉੱਧਰ ਆਉਂਦੇ ਸੀਗੇ, ਤਾਂ ਚਲੋ ਪਰ ਵਾਹਿਗੁਰੂ ਵਾਹਿਗੁਰੂ ਕਰਦੇ ਜਾਈਦਾ ਸੀਗਾ ਜੀ, ਨਾਮ ਜਪੀਦਾ ਸੀਗਾ, ਉਹ ਭੈ ਫਿਰ ਆਪਣੇ ਆਪ ਹੀ ਖਤਮ ਹੋ ਜਾਂਦਾ ਸੀ।
ਰੋਜ਼ਾਨਾ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਤੁਸੀਂ?
ਰੋਜ਼ਾਨਾ ਵਾਹਿਗੁਰੂ ਜੀ ਆਪਣਾ 120, 127, ਕਈ ਵਾਰ 135 ਤੱਕ ਵੀ ਨਿਕਲ ਜਾਂਦਾ ਸੀਗਾ ਜੀ ਰੋਜ਼ਾਨਾ ਦਾ।
ਤੇ ਜਿਹੜਾ ਸਟੇ ਹੁੰਦਾ ਸੀ ਉਹ ਗੁਰਦੁਆਰਾ ਸਾਹਿਬ 'ਚ ਹੁੰਦਾ ਸੀ, ਹੋਟਲ 'ਚ ਜਾਂ ਮੰਦਿਰ 'ਚ, ਕਿਸ ਦੇ ਵਿੱਚ ਸੀ?
ਬਾਬਾ ਜੀ, ਜੇ ਆਪਾਂ ਨੂੰ ਵਾਹਿਗੁਰੂ ਗੁਰੂ ਘਰ ਮਿਲ ਜਾਂਦਾ ਸੀਗਾ ਰਸਤੇ 'ਚ ਹੀ, ਤਾਂ ਆਪਾਂ ਗੁਰੂ ਘਰ ਪੜਾਅ ਕਰ ਲਈਦਾ ਸੀ।
ਜੀ।
ਕਈ ਵਾਰੀ ਜਿਵੇਂ ਹੁਣ ਜਦੋਂ ਹਜ਼ੂਰ ਸਾਹਿਬ ਤੋਂ ਪਟਨਾ ਸਾਹਿਬ ਵੱਲ ਚੱਲੇ, ਤਾਂ ਉੱਧਰ ਵਾਹਿਗੁਰੂ ਗੁਰੂ ਘਰ ਰਸਤੇ 'ਚ ਘੱਟ ਆਉਂਦੇ ਸੀਗੇ, ਤਾਂ ਫਿਰ ਆਪਾਂ ਰਸਤੇ 'ਚ ਜਿਵੇਂ ਢਾਬੇ ਆ ਗਏ, ਪੰਜਾਬੀ ਢਾਬੇ ਆਪਣੇ ਉੱਧਰ ਸਿੰਘਾਂ ਦੇ ਕਾਫੀ ਹੈਗੇ ਆ ਜੀ, ਪੰਜਾਬੀ ਢਾਬੇ 'ਚ ਰੁਕ ਗਏ ਜਾਂ ਕਿਸੇ ਪੈਟਰੋਲ ਪੰਪ 'ਤੇ ਰੁਕ ਗਏ।
ਜੀ।
ਬਾਕੀ ਜਿੱਥੇ ਮਹਾਰਾਜ ਨੇ ਪੜਾਅ ਲਿਖਿਆ ਹੁੰਦਾ ਸੀਗਾ ਉੱਥੇ ਪਹੁੰਚ ਜੀਦਾ ਸੀਗਾ ਜੀ, ਪੜਾਅ ਹੋ ਜਾਂਦਾ ਸੀ।
ਤੁਸੀਂ ਵੱਖ-ਵੱਖ ਸਟੇਟਾਂ ਦੇ ਵਿੱਚੋਂ ਹੋ ਕੇ ਗੁਜ਼ਰੇ ਹੋ, ਵੱਖ-ਵੱਖ ਧਰਮਾਂ ਦੇ ਲੋਕ ਨੇ, ਕਿਵੇਂ ਦਾ ਤੁਹਾਨੂੰ ਅਨੁਭਵ ਹੋਇਆ? ਕਿਵੇਂ ਦਾ ਕੋਈ
ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਤੁਹਾਡਾ?
ਵਾਹਿਗੁਰੂ ਬਸ ਚੜ੍ਹਦੀ ਕਲਾ ਜੀ। ਸਾਨੂੰ ਰਸਤੇ 'ਚ ਹੋਰ ਵੀਰ ਵੀ ਮਿਲੇ, ਇੱਕ ਵੀਰ ਮਿਲਿਆ ਸੀ, ਉਹਨੂੰ 6.5 7 ਮਹੀਨੇ ਹੋ ਗਏ ਸੀ ਯਾਤਰਾ 'ਤੇ, ਉਹ ਪੂਰੇ ਇੰਡੀਆ ਦੇ ਵਿੱਚ ਯਾਤਰਾ ਕਰ ਰਿਹਾ ਸੀ, ਉਹ ਵੀਰ ਵੀ ਮਿਲਿਆ। ਵੀ ਇੰਨਾ ਵੀ ਕਿਤੇ ਨਾ ਕਿਤੇ ਜਾ ਕੇ ਇਹੀ ਆ ਵਾਹਿਗੁਰੂ ਵੀ ਆਪਾਂ ਸਾਰੇ ਇੱਕ ਹੀ ਆ, ਉਹ ਪਰਮਾਤਮਾ ਇੱਕ ਹੀ ਆ।
ਸਾਂਝੀਵਾਲਤਾ ਸਾਨੂੰ।
ਹਾਂਜੀ, ਸਾਂਝੀਵਾਲਤਾ ਮਹਾਰਾਜ, ਇੱਕ ਪਰਮਾਤਮਾ ਦੇ ਆਪਾਂ ਬੱਚੇ ਆ ਜੀ। ਗੱਲ ਵਾਹਿਗੁਰੂ ਉਹੀ ਆ ਵੀ ਇੱਕ ਪਿਓ ਦੇ ਚਾਰ ਬੱਚੇ ਆ ਵਾਹਿਗੁਰੂ, ਜਿਹੜਾ ਜ਼ਿਆਦਾ ਪੜ੍ਹਿਆ ਲਿਖਿਆ ਉਹ ਪਾਪਾ ਕਹਿ ਲੈਂਦਾ, ਘੱਟ ਪੜ੍ਹਿਆ ਲਿਖਿਆ ਬਾਪੂ ਕਹਿ ਲੈਂਦਾ, ਜਿਹੜਾ ਜਮਾਂ ਅਨਪੜ੍ਹ ਹੁੰਦਾ ਬੁੜਾ ਕਹਿ ਲੈਂਦਾ। ਹੁਣ ਹਾਂਜੀ ਵਾਹਿਗੁਰੂ ਜੀ, ਆਪਾਂ ਪਹਿਲੀ ਵਾਰੀ ਯਾਤਰਾ ਸੀਗੀ।
ਪਹਿਲੀ ਵਾਰੀ? ਅੱਗੇ ਕੀ ਵਿਚਾਰ ਹੈ ਅਗਲਾ?
ਅੱਗੇ ਮਹਾਰਾਜ ਕਿਰਪਾ ਕਰਨੀ। ਵੈਸੇ ਮਨ ਦੇ ਵਿੱਚ ਇੱਕ ਇੱਛਾ ਪ੍ਰਗਟ ਹੋਈ ਸੀਗੀ, ਇਹ ਨਹੀਂ ਪਤਾ ਹੁਣ ਮਹਾਰਾਜ ਕਦੋਂ ਪੂਰੀ ਕਰਾਉਣਗੇ। ਵੀ ਮਹਾਰਾਜ ਨੇ ਜਿੱਥੇ ਪੰਜ ਬਾਣੀਆਂ ਲਿਖੀਆਂ ਵਾਹਿਗੁਰੂ ਜੀ, ਜਿਹੜੀ ਜਿਹੜੀ ਬਾਣੀ ਜਿਸ ਸਥਾਨ 'ਤੇ ਲਿਖੀ ਹੋਈ ਆ, ਆਪਾਂ ਮਹਾਰਾਜ ਕਿਰਪਾ ਕਰਨ ਕਦੇ ਸਮਾਂ ਦੇਣ ਤੇ ਵੀ ਆਪਾਂ ਉਹਨਾਂ ਪੰਜਾਂ ਥਾਵਾਂ ਸਥਾਨਾਂ ਦੀ ਯਾਤਰਾ ਕਰਾਂਗੇ।
ਵੈਸੇ ਕੀ ਕਰਦੇ ਹੋ ਕੰਮ ਕਰ?
ਬਾਬਾ ਜੀ, ਵੈਸੇ ਮੈਂ ਵਾਹਿਗੁਰੂ ਵੀਡੀਓ ਐਡੀਟਿੰਗ ਦਾ ਕੰਮ ਕਰਦਾ ਵਾਹਿਗੁਰੂ ਜੀ।
ਸੋ ਪਰਿਵਾਰ ਵਿੱਚ ਕੌਣ ਕੌਣ ਹੈ? ਪਰਿਵਾਰ ਨੇ ਸਾਥ ਦਿੱਤਾ ਇਸ ਯਾਤਰਾ ਦੇ ਵਿੱਚ?
ਪਰਿਵਾਰ ਦੇ ਵਿੱਚ ਬਾਪੂ ਜੀ,
ਪਰਿਵਾਰ ਨੇ ਕਿਹਾ ਨਹੀਂ ਕਿ ਤੁਸੀਂ ਇਕੱਲੇ ਜਾ ਰਹੇ ਹੋ?
ਨਹੀਂ, ਕਹਿੰਦੇ ਸੀਗੇ ਜੀ ਪਹਿਲਾਂ, ਪਰ ਐਂ ਆ ਵੀ ਹੁਣ ਜੋ ਮਹਾਰਾਜ ਦਾ ਭਾਣਾ ਸੀ, ਆਪਾਂ ਨੂੰ ਐਂ ਸੀਗਾ ਵਾਹਿਗੁਰੂ ਜੇ ਜ਼ਿਆਦਾ ਜਣੇ ਹੋ ਜਾਂਦੇ ਆ ਤਾਂ ਫਿਰ ਨਾ ਉਹਦੇ ਤੇ ਪਿੱਛੇ ਧਿਆਨ ਰੱਖਣਾ ਪੈਂਦਾ ਵੀ ਅਗਲਾ ਬੰਦਾ ਪਿੱਛੇ ਰਹਿ ਗਿਆ ਜਾਂ ਕੋਈ ਸੌ ਅੜਚਣਾ ਆਉਂਦੀਆਂ ਜੀ। ਇਕੱਲੇ ਸਿੰਘ ਦਾ ਇਸ ਤਰ੍ਹਾਂ ਵਾਹਿਗੁਰੂ ਵੀ ਜਿੱਦਾਂ ਆਪਾਂ ਨੂੰ ਇਕੱਲੇ ਹੈਗੇ ਆ, ਆਪਾਂ ਨੂੰ ਕੋਈ ਫਿਕਰ ਨਹੀਂ, ਆਪਾਂ ਆਪਦੇ ਆਪ 'ਤੇ ਡਿਪੈਂਡ ਆ, ਉਹ ਫਿਰ ਕਿਸੇ ਹੋਰ 'ਤੇ ਡਿਪੈਂਡ ਹੋਣਾ ਪੈਂਦਾ। ਫਿਰ ਇਸ ਤਰ੍ਹਾਂ ਬੰਦਾ ਸੈਲਫ ਡਿਪੈਂਡ ਰਹਿੰਦਾ, ਜਿਵੇਂ ਮਰਜ਼ੀ ਕੋਈ ਆਪਾਂ ਨੂੰ ਪਤਾ ਵੀ ਆਪਾਂ ਝੱਲ ਲਾਂਗੇ।
Bureau report, Parkh TV, Amritsar.